ਕਬੀਰ ਰੈਨਾਇਰ ਬਿਛੋਰਿਆ ਰਹੋ ਰੇ ਸੰਖ ਮਝੂਰ, ਦੇਵਲ ਦੇਵਲ ਧਾਹੜੀ ਦੇਸੇ ਉਗਵਤ ਸੂਰ।
ਜਿਹੜਾ ਸੰਖ ਹੈ ਨਾ, ਸੰਖ ਲਫ਼ਜ਼, ਸੰਖ ਸੰਖ ਲਫ਼ਜ਼ ਬੋਲਣ ਵਾਲਾ, ਜੋ ਬੋਲਦਾ ਆਵਾਜ਼ ਕਰਦਾ ਉਹ ਸੰਖ ਹੁੰਦਾ। ਸੰਖ 'ਚ ਫੂਕ ਮਾਰਦੇ ਨੇ ਨਾ, ਬੋਲਦਾ, ਫੂਕ ਤਾਂ ਮਾਰਦਾ ਕੋਈ ਬੋਲਦਾ ਸੰਖ ਹੈ। ਸਾਹ ਤਾਂ ਕੋਈ ਹੋਰ ਲੈਂਦਾ ਹੇਠਾਂ, ਆਵਾਜ਼ ਉੱਤੋਂ ਸੰਖ ਬਣਾ ਦਿੰਦਾ ਉਹਦੀ, ਸੰਖ ਸੰਖ ਉਹਦੀ ਆਵਾਜ਼ ਬਣਾਉਂਦਾ। ਐਵੇਂ ਮਨ ਬੁੱਧੀ ਉਹਦੀ ਆਵਾਜ਼ ਪੈਦਾ ਬਣਾਉਂਦੇ ਨੇ ਜੋ ਥੱਲਿਓਂ ਹਵਾ ਆ ਰਹੀ ਹੈ। ਹਵਾ ਤਾਂ ਥੱਲੇ ਆ ਰਹੀ ਹੈ ਸਾਹ ਦੀ, ਪਰ ਜਦ ਆਉਂਦੀ ਆ ਨਾ ਗਰਦਨ ਦੇ ਅੰਦਰ ਹਲਕ ਚ ਕੰਠ ਵਿੱਚ ਆਵਾਜ਼, ਉਦੋਂ ਮਨ ਬੁੱਧੀ ਆਵਾਜ਼ ਨੂੰ ਸਮਝ ਕੇ ਉਹਦਾ ਆਵਾਜ਼ ਬਣਾ ਦਿੰਦੇ ਨੇ। ਸੁੱਤੇ ਪਏ ਦਾ ਉਹ ਸਮਝਦੇ ਨਹੀਂ, ਸਾਹ ਆਉਂਦਾ ਰਹਿੰਦਾ, ਕੋਈ ਆਵਾਜ਼ ਨਹੀਂ ਆਉਂਦੀ। ਸਾਰਾ ਦਿਨ ਵੀ ਜੇ ਨਾ ਬੋਲਣਾ ਹੋਵੇ, ਨਾ ਆਵਾਜ਼ ਉਹਨਾਂ ਨੇ ਬਣਾਉਣੀ ਹੋਵੇ, ਫਿਰ ਨਹੀਂ ਬਣਾਉਂਦੇ, ਸਾਹ ਆਉਂਦਾ ਰਹਿੰਦਾ। ਸੰਖ ਦੇ ਵਿੱਚ ਦੀ ਜਦ ਫੂਕ ਜਾਂਦੀ ਆਵਾਜ਼ ਆਵਾਜ਼ ਆਉਂਦੀ ਹੈ, ਫਿਰ ਤਾਂ ਆਵਾਜ਼ ਪੈਦਾ ਹੁੰਦੀ ਹੈ। ਜੇ ਉਹ ਸਾਹ ਮਨ ਬੁੱਧੀ ਦੇ ਵਿੱਚ ਦੀ ਲੰਘਦਾ ਫਿਰ ਆਵਾਜ਼ ਪੈਦਾ ਹੁੰਦੀ ਹੈ, ਵਰਨਾ ਨਹੀਂ ਹੁੰਦੀ। ਇਸ ਕਰਕੇ ਸੰਖ ਮਨ ਬੁੱਧੀ ਦਾ ਨਾਮ ਹੀ। ਤਾਂ ਕਿਸੇ ਸੰਖ ਨੂੰ ਨਹੀਂ ਕਹੀ ਹੋਈ ਇਹ ਗੱਲ, ਸੰਖ ਦਾ ਜੜ ਹੈ, ਉਹਨੂੰ ਕੀ ਕਹਿਣਾ। ਮਨ ਬੋਲਦਾ ਜਿਹੜਾ, ਇਹਨੂੰ ਸ਼ੰਖ ਕਿਹਾ ਹੈ। ਸ਼ੰਖਨਾਦ ਬੋਲਣ ਵਾਲਾ ਜਿਹੜਾ ਹੈਗਾ, ਨਾਦ ਕਰਨ ਵਾਲਾ ਜਿਹੜਾ, ਉਹ ਸ਼ੰਖ ਹੁੰਦਾ। ਜਿਹੜਾ ਨਾਦ ਕਰਦਾ, ਬੋਲਦਾ, ਆਵਾਜ਼ ਕੱਢਦਾ ਜੀ, ਜੋ ਆਵਾਜ਼ ਆਉਂਦੀ ਹੈ ਉਹ ਸ਼ੰਖ ਹੈ। ਹਵਾ ਕੋਈ ਹੋਰ ਮਾਰਦਾ, ਹਵਾ ਵਾਲਾ ਜਿਹੜਾ ਫੂਕ ਮਾਰਦਾ ਉਹ ਨਹੀਂ ਆਵਾਜ਼ ਪੈਦਾ ਕਰਦਾ, ਆਵਾਜ਼ ਸ਼ੰਖ 'ਚ ਪੈਦਾ ਹੁੰਦੀ।
ਜਿਹਨੂੰ ਉਪਦੇਸ਼ ਹੈ ਉਹ ਸੰਖ ਹੈ।
ਸੰਖ ਮਜੂਰ ਹੈ।
ਮਨ ਔਰ ਬੁੱਧ ਸ਼ੰਖ ਨੇ, ਜੋ ਸਾਹ ਲੈ ਰਿਹਾ ਮੂਲ ਉਹ ਸ਼ੰਖ ਨਹੀਂ ਹੈ,
ਹੂੰ।
ਉਹ ਹਵਾ ਹੀ ਪੈਦਾ ਕਰ ਰਿਹਾ। ਜੋ ਆਪਾਂ ਆਮ ਬੋਲਦੇ ਹਾਂ, ਆਮ ਆਮ ਭਾਸ਼ਾ। ਜਦ ਸ਼ੰਖ ਬੋਲਣਾ ਛੱਡ ਦਿੰਦਾ ਫਿਰ ਸ਼ੰਖ ਨਾਦ ਵੀ ਉਹ ਆਪੇ ਕਰਦਾ। ਜਦ ਕਹਿੰਦਾ ਨਾ ਪੱਖਾ ਫੇਰੂ, ਪੱਖਾ ਉਹੀ ਫੇਰਦਾ ਹਵਾ, ਪਾਣੀ ਢੋਵਾਂ ਹਰ ਜਨ ਕੇ ਪੀਸਣ ਪੀਸ ਕਮਾਵਾਂ, ਫਿਰ ਉਹ ਆਪੇ ਕਰਦਾ। ਫਿਰ ਇੱਕ ਹੋ ਜਾਂਦਾ ਨਾ, ਮਨ ਵੀ ਉੱਥੇ ਹੀ ਹੈ, ਇੱਕ ਮਨ ਇੱਕ ਚਿੱਤ ਹੋ ਜਾਂਦਾ, ਫਿਰ ਉਹ ਇਕੱਠਾ ਹੀ ਕਰਦੇ ਨੇ ਕੰਮ। ਫਿਰ ਆਵਾਜ਼ ਵੀ ਬਦਲ ਜਾਂਦੀ ਹੈ।
ਇਹ ਮਨ ਨੂੰ ਕਿਹਾ ਹੋਇਆ। ਜਦੋਂ ਮਨ ਸਿੱਖਿਆ ਲੈ ਰਿਹਾ ਹੈ, ਅਜੋ ਦੁਰਮਤ ਛੱਡ ਕੇ Gurmat ਨੂੰ ਜਾ ਰਿਹਾ ਹੈ, ਉਹਨੂੰ ਕਹੇ ਅਜੇ ਬੋਲੀ ਨਾ ਤੂੰ, ਜੇ ਬੋਲੇਗਾ ਮਿਕਸ ਬੋਲੇਗਾ, ਦੁਰਮਤ ਤੇਰੇ ਕੋਲ ਜ਼ਿਆਦਾ, Gurmat ਤੇਰੇ ਕੋਲ ਥੋੜੀ ਹੈ, ਤੈਂ ਮਿਕਸਚਰ ਦੀ ਆਵਾਜ਼ ਪੈਦਾ ਕਰ ਦੇਣੀ ਹੈ, ਕੰਮ ਖਰਾਬ ਹੋ ਜਾਊਗਾ। ਆਪਣੇ ਮਨ ਨੂੰ ਰੋਕ ਰਿਹਾ ਕਬੀਰ ਕਰਕੇ। ਪਤਾ ਤਾਂ ਕੁਛ ਲੱਗਿਆ ਪਰ ਜੀ ਕਰਦਾ ਬੋਲਣ ਨੂੰ, ਕੁਝ ਦੱਸਾਂ, ਫਿਰ ਰੋਕ ਰਿਹਾ ਵੀ ਚੁੱਪ। ਅਜੋ ਜੇ ਤਾਂ ਕੋ ਦੱਸਿਆ ਅਜੋ ਤਾਂ ਪੂਰੀ ਗੱਲ ਸਮਝੀ ਨਹੀਂ, ਇਸ ਕਰਕੇ ਪੂਰੀ ਗੱਲ ਤੂੰ ਦੱਸ ਵੀ ਨਹੀਂ ਸਕਣੀ।
ਰਹੋ ਰੇ ਸੰਖ ਮਝੂਰ।
ਕੁਝ ਗਲਤ ਦੱਸ ਦੇਗਾ, ਗਲਤ ਅਸਰ ਹੋ ਜੂ ਨਾ। ਤੇ ਮਨ ਨੂੰ ਆਪਣੇ ਨੂੰ ਕਹਿ ਰਿਹਾ, ਵੈਸੇ ਆਪਣੇ ਮਨ ਨੂੰ ਤਾਂ ਕੀ ਕਹਿਣਾ ਉਹਨੇ, ਜਦ ਕਿਹਾ ਉਹ ਜਦ ਕਿਹਾ। ਹੁਣ ਆਮ ਆਦਮੀ ਨੂੰ ਉਪਦੇਸ਼, ਜਿਹੜੇ ਉਪਦੇਸ਼ ਹੋ ਰਿਹਾ, ਸਿੱਖਾਂ ਨੂੰ ਕਹਿ ਰਿਹਾ ਵੀ ਆਪਣੇ ਮਨ ਨੂੰ ਐਂ ਕਹਿ ਕੇ ਕਾਬੂ ਰੱਖਿਓ ਜਦ Gurmat ਸੁਣੋਗੇ, ਐਂ ਕਹਿ ਕੇ ਕਾਬੂ ਰੱਖੀਦਾ। ਉਦੋਂ ਫਿਰ Guru Nanak ਨੇ ਕਹਿ ਦਿੱਤਾ ਕਿ ਜਿਹੜੀ ਪ੍ਰਥਮੈ ਮਨ ਪ੍ਰਬੁੱਧ ਹੈ ਆਪਣਾ, ਉੱਥੇ ਵੀ ਮਨ ਦੀ ਗੱਲ ਹੈ, ਇਹ ਮਨ ਨੂੰ ਪੂਰਾ ਬੋਧ ਦੇ ਕੇ ਫੇਰ ਬੋਲਿਓ, ਪਾਛੇ ਅਵਰ ਰਜਾਵੈ। ਆਹ ਗੱਲ ਸੀ ਜਿਹੜੀ ਉਹ ਕਹੀ ਹੈ, ਬੇਸਿਕ ਗੱਲ ਆਹ ਸੀ, ਪ੍ਰੋਬਲਮ ਆਹ ਹੈ। ਅਧੂਰੀ ਗੱਲ ਨਹੀਂ ਕਰੀ ਦੀ ਹੁੰਦੀ, ਅਧੂਰਾ ਗਿਆਨ ਜਿਹਦੇ ਕੋਲ ਹੋਵੇ ਗੱਲ ਨਾ ਕਰੇ। ਸਾਡੇ ਕੀ ਹੋਇਆ, ਅਧੂਰੇ ਗਿਆਨ ਵਾਲੇ ਹੀ ਸਟੇਜਾਂ ਤੇ ਚੜ੍ਹ ਕੇ ਕੁੱਦਣ ਲੱਗੇ, ਸਾਰਾ ਹੀ Gurmat ਦਾ ਨਾਸ ਕਰਤਾ। ਖੈਰ ਪਹਿਲਾਂ ਤਾਂ ਜਾਣ ਬੁੱਝ ਕੇ ਕੀਤਾ ਉਹਨਾਂ ਨੇ ਨਾਸ, ਅਰਥਾਂ ਦੇ ਅਨਰਥ ਕਰਨੇ ਸੀ। ਹੁਣ ਉਹਨਾਂ ਨੂੰ ਇਹ ਤਾਂ ਪਤਾ ਨਹੀਂ ਅਸੀਂ ਅਰਥਾਂ ਦੇ ਅਨਰਥ ਕਰਨੇ ਨੇ, ਆਪਣੇ ਜਾਣੇ ਤਾਂ ਉਹ ਅਰਥੇ ਕਰ ਰਹੇ ਨੇ ਬਹੁਤ ਸਾਰੇ ਲੋਕ, ਵਿਦਵਾਨ ਆ ਪ੍ਰਚਾਰ, ਪਰ ਚੂੰਕਿ ਬਾਜ਼ਾਰ 'ਚ ਮਿਲਦੇ ਨਹੀਂ ਚੰਗੇ ਅਰਥ, ਉਹਨਾਂ ਨੇ ਆਪਣੇ ਖੋਜੇ ਨਹੀਂ, ਪੇਸ਼ੇਵਰ ਆਦਮੀ ਨੇ ਧੰਦਾ ਬਣਾਇਆ ਹੋਇਆ, ਇਸ ਕਰਕੇ ਉਹ ਗਲਤ ਪ੍ਰਚਾਰ, ਧੂੰਆਂ ਧਾਰ ਪ੍ਰਚਾਰ ਹੋ ਰਿਹਾ, ਪਰ ਹੋ ਰਿਹਾ ਗਲਤ ਪ੍ਰਚਾਰ ਬਹੁਤ ਜ਼ਿਆਦਾ ਹੋ ਰਿਹਾ। ਪ੍ਰਚਾਰਕਾਂ ਦੀ ਗਿਣਤੀ ਜ਼ਿਆਦਾ ਹੈ, Kirtan ਦਰਬਾਰ ਜ਼ਿਆਦਾ ਹੁੰਦੇ ਨੇ, ਕਿਉਂਕਿ ਧੂੰਆਂ ਧਾਰ ਪ੍ਰਚਾਰ ਗਲਤ ਹੋ ਰਿਹਾ ਹੈ, ਇਸ ਕਰਕੇ Sikhi ਦਾ ਨਾਸ ਹੋ ਗਿਆ। ਉਲਟਾ ਉਲਟੀ ਪੜ੍ਹਾਈ ਪੜ੍ਹਾਤੀ, ਉਲਟੀ ਗੱਲ ਕਹਿਤੀ। ਹੁਣ ਜੇ ਸਿੱਧੀ ਕਹਿਣਾ ਤਾਂ ਪਬਲਿਕ ਨਹੀਂ ਮੰਨਦੀ ਵੀ ਆਹ ਅਸੀਂ ਤਾਂ ਸੁਣਦੇ ਹਾਂ। ਜ਼ਿਆਦਾ ਲੋਕ ਕੀ ਕਹਿੰਦੇ ਨੇ, ਬਹੁਤ ਲੋਕਾਂ ਕੀ ਕਾਨ ਡੁੱਬ ਗਏ ਹੁਣ। ਇਹ ਜਿਹੜੇ ਬਹੁਤੇ ਲੋਕ ਗੱਲ ਕਹਿੰਦੇ ਹੁਣ ਮੰਨਦੇ ਹੁਣ, ਉਹ ਹੁਣ ਕਿਵੇਂ ਛੱਡ ਦੇਣ ਦੂਏ? ਸਾਰੇ ਹੀ ਥੋੜੇ ਗਲਤ ਨੇ, ਇਹ ਸਟੈਂਡ ਲੈ ਲੈਂਦੇ ਨੇ ਜਿਹੜੇ ਥੋੜੀ ਅਕਲ ਵਾਲੇ ਬੰਦੇ। ਕੁਛ ਇਹ ਵੀ ਗੱਲ ਹੈ, ਮਾਇਆ ਛੱਡਣੀ ਵੀ ਬਹੁਤ ਔਖੀ ਹੈ, ਉਹਨਾਂ ਨੂੰ ਬਹਾਨਾ ਹੀ ਚਾਹੀਦਾ ਕੋਈ।
ਜਿਹੜਾ ਆਦਮੀ ਨਾ ਛੱਡਣੀ ਚਾਹੁੰਦਾ ਮਾਇਆ, ਉਹਨੂੰ ਕੋਈ ਤਾਂ ਬਹਾਨਾ ਚਾਹੀਦਾ ਹੀ ਹੈ। ਉਹਨਾਂ ਨੂੰ ਵਧੀਆ ਬਹਾਨਾ ਮਿਲਿਆ ਹੋਇਆ। ਕੀ ਕਹਿ ਕੇ ਮਨ ਨੂੰ ਕਿਹਾ ਹੋਇਆ, ਕੀ ਕਰਨਾ? ਰਹੋ ਰੇ ਸੰਖ ਮੰਝ ਊਰ,
ਮਝੂਰ।
ਮੰਝ ਊਰ,
ਮਝੂਰ ਨਹੀਂ ਹੈ,
ਮੰਝ ਊਰ
ਮੰਝ।
ਮੰਝ ਵਿੱਚ ਊਰ ਹਿਰਦੇ ਦੇ।
ਹਿਰਦੇ ਚ।
ਤ੍ਰਿਕੁਟੀ ਤੇਰੀ ਛੱਡੀ ਹੋਈ ਹੈ, ਠੀਕ ਹੈ। ਹੁਣ ਹਿਰਦੇ ਚ ਟਿਕਿਆ ਰਹਿ, ਇੱਥੇ ਬੋਲੀ ਨਾ, ਚੁੱਪ ਰਹਿ, ਚੁੱਪੇ ਬੈਠਾ ਰਹਿ, ਸੁਣ। ਤੂੰ ਸੁਣਨ ਆਇਆ, ਪੜ੍ਹਨ ਸੁਣਨ ਆਇਆ ਇੱਥੇ। ਤੂੰ ਗੁਰੂ ਘਰ ਗਿਆ, ਮਦਰਸੇ ਗਿਆ, ਗੁਰੂ ਦੇ ਕੋਲ ਗਿਆ, ਸੁਣਨ ਔਰ ਪੜ੍ਹਨ ਗਿਆ, ਬੋਲਣ ਨਹੀਂ, ਪੜ੍ਹਾਉਣ ਨਹੀਂ ਗਿਆ। ਇਹ ਸੁਣਨ ਤੇ ਪਹਿਲਾਂ ਹੀ ਪੜ੍ਹਾਉਣ ਲੱਗੇ। ਪੜ੍ਹਾਈ ਦਾ ਨਹੀਂ ਹੁੰਦਾ, ਪੜ੍ਹ ਕੇ ਬਾਅਦ ਚ ਪੜ੍ਹਾਈ ਦਾ ਹੁੰਦਾ। ਜਾਂ ਸਰਟੀਫਿਕੇਟ ਮਿਲ ਜਾਵੇ ਫਿਰ ਪੜ੍ਹਾਈ ਦਾ ਹੁੰਦਾ। ਜਦੋਂ ਕਹਿ ਦੇਣ ਵੀ ਯੂਨੀਵਰਸਿਟੀ ਵਾਲੇ ਵੀ ਹੁਣ ਤੂੰ ਭਾਈ ਪੜ੍ਹਾ, ਹੁਣ ਤੂੰ ਪੜ੍ਹਾਉਣ ਦੇ ਕਾਬਿਲ ਹੋ ਗਿਆ, ਫੇਰ ਤਾਂ ਗੱਲ ਕਰੇ। ਉਹ ਤੋਂ ਪਹਿਲਾਂ ਕਿਉਂ ਕਰੇ? ਰਹਿਣ ਆਈ, ਗਹਿਣ ਆਈ, ਰਹਿਣ ਆਈ ਵਿਛੋੜਿਆ।
ਰੈਨਾਇਰ ਵਿਛੋਰਿਆ।
ਤੈਨੂੰ ਅਗਿਆਨਤਾ ਨੇ ਆਪਣੇ ਮੂਲ ਨੂੰ ਜੁਦਾ ਕੀਤਾ, ਸੱਚ ਨੂੰ ਜੁਦਾ ਕੀਤਾ ਅਗਿਆਨਤਾ ਨੇ। ਵਿਚਾਲੇ ਅਗਿਆਨਤਾ ਆ ਗਈ, ਹਨੇਰਾ ਆ ਗਿਆ, ਤੂੰ ਜੁੜ ਗਿਆ ਮਾਇਆ ਨਾਲ, ਝੂਠ ਨਾਲ। ਇਹ ਜਿਹੜੀ ਰਹਿਣ ਸੀ ਨਾ ਜ਼ਿੰਦਗੀ ਦੀ, ਸੁਪਨਾ ਦੇਖਦਾ, ਸੁਪਨੇ ਦਾ ਵਿਛੋੜਿਆ ਹੈ ਤੂੰ। ਦਿਨ ਨੂੰ ਰਾਤ ਕਹੀ ਜਾਂਦਾ, ਦਿਸ ਕਹੀਏ ਤਾਂ ਸਮਝੇ, ਜੇ ਰਾਤ ਕਹਿੰਦੇ ਤੂੰ ਕਹਿੰਦਾ ਤਾਂ ਦਿਨ ਹੈ।
ਭੌਰਾ।
ਓਏ ਆਹ ਦਿਨ ਦੀ ਗੱਲ ਨਹੀਂ ਹੈ, ਤੇਰੇ ਅੰਦਰ ਦਿਨ ਨਹੀਂ ਚੜ੍ਹਿਆ ਜੇ, ਤੇਰੇ ਅੰਦਰ ਸੂਰਜ ਨਹੀਂ ਚੜ੍ਹਿਆ, ਬਾਹਰ ਵਾਲਾ ਸੂਰਜ ਨੂੰ ਛੱਡ। ਰਹਿਣ ਆਇਰ ਵਿਛੋੜਿਆ,
ਹਾਂ, ਰਹੋ ਰੇ ਸੰਖ ਮਝੂਰ।
ਰਹੋ ਰੇ ਸੰਖ ਮਜੂਰ। ਹੁਣ ਤੂੰ ਚੁੱਪ ਰਹੀ, ਮਨਜੂਰ ਤੇ ਕਹਿ ਰਹੀ, ਬੋਲਣ ਦੀ ਲੋੜ ਨਹੀਂ ਹੈ। ਬੋਲਦਾ ਸੀ ਮਾਇਆ 'ਚ ਅੰਟ ਸੰਟ ਜੋ ਬੋਲੀ ਜਾਂਦਾ ਤੇ ਹੁਣ ਤੈਨੂੰ ਚੁੱਪ ਰਹਿਣਾ ਪਊ। ਚੁੱਪ ਰਹਿਣਾ ਹੀ ਮੁਕਤੀ ਹੈ। ਚੁੱਪ ਰਹਿ ਕੇ ਸੁਣ ਸੱਚ ਕੀ ਹੈ। ਝੂਠ ਬਥੇਰਾ ਬੋਲ ਲਿਆ, ਝੂਠ ਬਥੇਰਾ ਸੁਣ ਲਿਆ ਤਾਂ, ਝੂਠ ਬਥੇਰਾ ਸਮਝ ਲਿਆ ਤਾਂ ਉਹ ਜੋ ਤੈਨੂੰ ਸ਼ਾਂਤੀ ਨਹੀਂ ਮਿਲੀ, ਉਹ ਜੋ ਤ੍ਰਿਸ਼ਨਾ ਮਿਲੀ ਹੈ, ਅੱਗ ਨਾਲ ਖੇਲਿਆ ਤੇ ਅੰਗਿਆਰੇ ਖਾਧੇ ਨੇ ਤੇ ਅੰਦਰ ਜਲਦਾ ਤੇਰਾ, ਸੜਦਾ। ਹੁਣ ਤੂੰ ਅੰਮ੍ਰਿਤ ਪੀ, ਪਹਿਲਾਂ ਸਮਝ ਅੰਮ੍ਰਿਤ ਹੁੰਦਾ ਕੀ ਹੈ। ਅੰਮ੍ਰਿਤ ਨਾਮ ਪੀ, ਹੁਣ ਤੂੰ ਤੇਰੀ ਤ੍ਰਿਸ਼ਨਾ ਬੁੱਝ ਵੇ। ਬੁਝੀ ਤ੍ਰਿਸ਼ਨਾ ਤੇ ਬਾਅਦ ਬੋਲ ਲਈ, ਬੁਝਾ ਤਾਂ ਲੈ ਪਹਿਲਾਂ।
ਰੈਣ ਆਇਰ ਵਿਛੋੜਿਆ ਰਹੋ ਰੇ ਸੰਖ, ਇਹ ਮਨ ਟੁੱਟਿਆ ਰਹਿ ਹੁਣ ਅੰਦਰ ਹਿਰਦੇ ਤੇ ਚੁੱਪ।
ਰਹੋ ਰੇ ਸੰਖ ਮਝੂਰ।
ਦੇਵਲ ਦੇਵਲ ਧਾੜਹੀ,
ਦੇਸੇ ਉਗਵਤ ਸੂਰ।
ਜਦ ਦੀਸੈ ਉਗਵਤ ਸੂਰਜ, ਜਿੱਦਣ ਸੂਰਜ ਚੜਿਆ ਦੇਖ ਲੇਗਾ ਨਾ, ਰਹਿਣ ਤੋਂ ਦਿਨ ਚੜ ਜੂ, ਉਦਣ ਬੋਲ ਲਈ।
ਦੇਵਲ ਦੇਵਲ
ਦੇਵਲ ਦੇਵਲ ਧਾੜੀ।
ਦੇਵਲ ਦੇਵਲ ਸਾਰੇ ਜਿੰਨੇ ਹਿਰਦੇ ਨੇ ਦੇਵਤੇ ਨੇ, ਇਹਨਾਂ ਨੂੰ ਤਾਂ ਉਪਦੇਸ਼ ਕਰਨਾ।
ਧਾੜੀ।
ਪਹਾੜੀ
ਧਾੜ ਬੋਲਣਾ ਉੱਚੀ ਉੱਚੀ ਬੋਲਣਾ, ਧਾੜ ਦਹਾੜ ਕੇ ਬੋਲਦਾ, ਬੁੱਕ ਦਾ ਸ਼ੇਰ, ਸ਼ੇਰ ਦਹਾ, ਫਿਰ ਦਹਾੜ ਨਹੀਂ ਤੂੰ, ਫਿਰ ਦਹਾੜ ਕੇ ਲਾ ਲਈ ਜਾਓ, ਪਰ ਹਾਲੇ ਤਾਂ ਚੁੱਪ ਕਰ। ਦੇਵਲ ਦੇਵਲ ਧਾੜੀ, ਫਿਰ ਤੂੰ ਬਥੇਰਾ ਧਾੜੇਗਾ ਦਹਾੜੇਗਾ।
ਦੇਸੇ
ਮਨਮੁਖ ਬੁੱਕ ਨਾ ਜਾਣ ਜੀ, ਮਨਮੁਖ ਨਹੀਂ ਬੁੱਕ ਸਕਦਾ। ਹੁਣ ਤੂੰ ਚੌਂ ਚੌਂ ਕਰੇਗਾ।
ਫਿਰ
ਕਨਫੀਡੈਂਸ ਤੇ ਬਿਨਾਂ ਗੱਲ, ਕਨਫੀਡੈਂਸ ਜਦ ਹੋ ਜੂ ਜਦ ਗੱਲ ਕਰੀ, ਕਨਫੀਡੈਂਸ ਨਾ ਬੋਲੀ ਨਹੀਂ ਬੋਲੀ ਹੁਣ, ਜਿਹੜੀ ਗੱਲ ਤੇ ਤੈਨੂੰ ਭਰੋਸਾ ਨਹੀਂ ਬੋਲੀ ਨਾ, ਤੇ ਪੱਕਾ ਭਰੋਸਾ ਹੋ ਜੂ ਜਦ ਬੋਲੀ। ਦੇਵਲ ਦੇਵਲ ਧਾੜਹੀ ਦੇਵੈ ਦੇਸਾਂ, ਫਿਰ ਤੈਨੂੰ ਸੁਨੇਹਾ ਦੇਣਾ ਪੈਣਾ।
ਦੇਸੇ ਉਗਵਤ ਸੂਰ।
ਉਗਵਤ ਸੂਰਜ ਤੇਰੇ ਅੰਦਰ ਸੂਰਜ ਚੜੂ, ਉਹਦੇ ਭਾਨ ਜਬ
ਚੀਨਾ।
ਚੀਨਾ
ਕਹ ਕਬੀਰ ਮਨ ਭਇਆ ਪ੍ਰਗਾਸਾ, ਉਹਦੇ ਭਾਨ ਜਬ
ਚੀਨਾ।
ਚੀਨਾ।
ਜਾਂ ਚੜਿਆ ਸੂਰਜ ਦਿਖੂ ਅੰਦਰ, ਜਾਂ ਸ਼ਬਦ ਗੁਰੂ ਪ੍ਰਗਟ ਹੋ ਜੂ ਫੇਰ, ਜਾਂ ਬੁਲਾਉਣ ਵਾਲਾ ਆਜੂ ਫੇਰ ਬੋਲੀ, ਜਾਂ ਬੁਲਾਉਣ ਵਾਲਾ ਆਜੂ ਫੇਰ ਬੋਲਣੀ, ਜਾਂ ਸ਼ਬਦ ਜਾਂ ਬੁਲਾਊਗਾ ਫਿਰ ਬੋਲੀ। ਹਾਲੇ ਕਿਹਦਾ ਬੁਲਾਇਆ ਬੋਲਦਾ ਤੂੰ? ਇਹ ਬਿਨਾਂ ਬੁਲਾਏ ਬੋਲਦੇ ਨੇ। ਇਹ ਸੀ ਬੈਨ, Gurmat ਦੇ ਧਾਰਨੀਆਂ ਤੇ ਬੈਨ ਨਹੀਂ ਬੋਲ ਸਕਦਾ ਕੋਈ। ਇਸ ਕਰਕੇ ਇੱਕੋ ਆਦਮੀ ਜਿਹੜਾ ਇਸ ਕਾਬਲ ਹੋ ਜਾਂਦਾ ਸੀ, ਉਹਨੂੰ ਗੁਰਿਆਈ ਦੀ ਦਿੱਤੀ ਜਾਂਦੀ ਸੀ ਜ਼ਿੰਮੇਵਾਰੀ, ਉਹਨੂੰ ਗਿਆਨ ਦੇ ਪ੍ਰਚਾਰ ਦੀ ਜ਼ਿੰਮੇਵਾਰੀ ਦਿੱਤੀ ਜਾਂਦੀ ਸੀ, ਸਾਰਿਆਂ ਨੂੰ ਨਹੀਂ ਦਿੱਤੀ ਜਾਂਦੀ ਸੀ। ਉਹ ਤਾਂ ਵਿਗਾੜ ਦਿੰਦੇ ਸਭ ਕੁਝ। ਜਿਨ੍ਹਾਂ ਨੇ ਆਪਣੇ ਆਪ ਗੁਰਿਆਈ ਦੀ ਜ਼ਿੰਮੇਵਾਰੀ ਲੈ ਲਈ, ਉਹਨਾਂ ਨੇ ਵਿਗਾੜਿਆ ਸਾਰਾ ਕੁਝ। ਉਹ ਜੋ ਕੌਣ ਸੀ? ਸ੍ਰੀ ਚੰਦ ਸੀ। ਉਹ ਹੋਰੇ ਕੁਝ ਕਹਿਣ ਲੱਗ ਗਿਆ, ਸਰਟੀਫਾਈਡ ਹੈ ਨਹੀਂ ਸੀ ਉਹ, ਲੈ ਕੇ Gurbani ਆਪਣੇ ਅਰਥ ਕਰਨ ਲੱਗ ਗਿਆ, ਅਨਰਥ ਕਰਨ ਲੱਗ ਗਿਆ, ਵਿਗਾੜਤੀ। ਅਨਰਥ ਤਾਂ ਪਹਿਲਾਂ ਆਏ ਹੋਏ ਤੇ ਕਬੀਰ ਵੇਲੇ ਗਈ। ਉਹ ਅਨਰਥ ਵਾਲੇ ਜਿਹੜੇ ਪੰਡਤ ਨਾਲ ਜੁੜ ਗਏ, ਸਿੱਧ ਨਾਲ ਜੁੜ ਗਏ, ਉਹਨੂੰ ਅਨਰਥ ਸਿਖਾਤਾ, ਇਹਨਾਂ ਡੇਰਿਆਂ ਦਾ ਮਾਲਕ ਬਣਾ ਕੇ ਗੁਰੂ ਬਣਾਤਾ, ਉਹਨੂੰ ਬੜੀ ਇੱਜ਼ਤ ਦੇ ਦਿੱਤੀ, ਛਾ ਗਿਆ ਉਹ।
ਆ ਉਹਨਾਂ ਦੀ ਛਤ ਉਹਦੀ ਤਾਂ ਹੀ ਤਾਂ ਸਾਡੇ ਉੱਤੇ ਬ੍ਰਹਮ ਬੂਟਾ ਹੈ। ਅੰਮ੍ਰਿਤਸਰ ਤੇ ਕਬਜ਼ਾ ਕਾਹਦਾ? ਸਾਫ਼ ਹੈ ਕਿ ਇਹ ਜਿਹੜਾ ਅੰਮ੍ਰਿਤਸਰ ਦਾ ਸਥਾਨ ਹੈ, ਇਹ ਸ੍ਰੀ ਚੰਦ ਦਾ। ਆਲੇ ਦੁਆਲੇ ਸ੍ਰੀ ਚੰਦ ਦੇ ਮੰਦਰ ਨੇ, ਦੇਖ ਲਓ ਜਾ ਕੇ। ਅੰਮ੍ਰਿਤਸਰ ਦੇ ਆਲੇ ਦੁਆਲੇ ਸ੍ਰੀ ਚੰਦ ਦੇ ਮੰਦਰ ਨੇ ਸਾਰੇ ਹੀ। Anandpur Sahib ਦੇ ਆਲੇ ਦੁਆਲੇ ਕੋਈ ਮੰਦਰ ਦਿਖਾ ਦਿਓ, ਸਾਰੇ ਗੁਰਦੁਆਰੇ ਨੇ ਚਾਰੇ ਪਾਸੇ। ਜੇ ਹੈ ਤਾਂ ਗੁਰਦੁਆਰੇ ਬਣਾਏ ਨੇ, ਪਰ ਬਣਾਉਣੇ ਨਹੀਂ ਚਾਹੀਦੇ ਉਹ ਉਹ ਵੀ ਨਹੀਂ ਸੀ ਬਣਾਉਣੇ ਚਾਹੀਦੇ, ਪਰ ਹੈ ਤਾਂ ਗੁਰਦੁਆਰੇ, ਮੰਦਰ ਨਹੀਂ ਹੈ ਉੱਥੇ ਕੋਈ। ਅੰਮ੍ਰਿਤਸਰ ਸਾਰੇ ਮੰਦਰ ਮੰਦਰ ਚਾਰੇ ਪਾਸੇ। ਇਹ ਉਹ ਸੈਂਟਰ ਹੈ ਅੰਮ੍ਰਿਤਸਰ ਜਿਹੜਾ Gurmat ਦੇ ਖਿਲਾਫ ਹੈ। ਪਹਿਲਾਂ ਸੀ, ਉੱਥੇ ਹੀ ਹੁਣ ਚੱਲਦਾ, ਤਾਂ ਹੀ ਬੇਰੀ ਹੈ ਉੱਥੇ। ਹਾਂ, ਉੱਥੇ ਦਾ ਤਾਂ ਹੀ ਉਹ ਸਰੋਵਰ ਦੇ ਵਿੱਚ ਕਹਾਣੀ ਜੁੜੀ ਹੋਈ ਆ, ਕੌਏ ਕਾਲੇ ਹੁੰਦੇ, ਚਿੱਟੇ ਹੁੰਦੇ, ਇਹ ਸਭ ਕੁਝ ਅਨਰਥ ਹੋਏ ਹੋਏ ਨੇ। ਹਾਂਜੀ।
ਕਬੀਰ ਰੈਨਾਇਰ ਬਿਛੋਰਿਆ ਰਹੋ ਰੇ ਸੰਖ ਮਝੂਰ, ਦੇਵਲ ਦੇਵਲ ਧਾੜੀ ਦੇਸੇ ਉਗਵਤ ਸੂਰ।
ਦੇਵਲ ਦੇਵਲ ਸਾਰੇ ਦੇਵਲ ਜਿਹਨੇ ਹਿਰਦੇ ਨੇ ਸਾਰੇ, ਜਿਹਨੇ ਦੇਵਤੇ ਨੇ, ਉਹਨਾਂ ਨੂੰ ਉਪਦੇਸ਼ ਕਰਨਾ। ਤਾਂ ਉਹ ਦੇਵਤਾ ਦਾ ਅੰਦਰ ਹੈ, ਅੰਦਰ ਦੇਵ ਹੈ ਸਾਰਿਆਂ ਦੇ ਅੰਦਰਲੇ ਨੂੰ ਉਪਦੇਸ਼ ਕਰਨਾ। ਆਤਮ ਉਪਦੇਸ਼ ਭੇਸ ਸੰਜਮ ਕੋ ਜਾਪ ਸੋ ਅਜਪਾ ਜਾਪੋ, ਸਦਾ ਰਹੇ ਕੰਚਨ ਜਾਪ ਸੋ ਅਜਪਾ ਜਾਪਾ, ਸਦਾ ਰਹੇ ਕੰਚਨ ਸੀ ਕਾਇਆ, ਕਾਲ ਨਾ ਕਬਹੂ ਵਿਆਪੈ। ਇਹ ਕੰਮ ਤੈਂ ਕਰਨਾ ਫਿਰ, ਕੱਚੀ ਗੱਲ ਨਾ ਕਰ। ਹਾਂਜੀ।